ਓਏ ਮੈਂ ਕਾਸ ਤੋਂ ਫਸਾਈ ਜਾਂਦਾ ਸਿੰਘ ਵੇ, ਅੱਧੇ ਪਿੰਡ ਨਾਲ ਹੋ ਜਾਏਗਾ ਤੜਿੰਗ ਵੇ। ਹੋਏ ਮੈਂ ਕਾਸ ਤੋਂ ਫਸਾਈ ਜਾਂਦਾ ਸਿੰਘ ਵੇ, ਅੱਧੇ ਪਿੰਡ ਨਾਲ ਹੋ ਜਾਏਗਾ ਤੜਿੰਗ ਵੇ। ਕੰਮਾਂ ਕਾਰਾਂ ਨੂੰ ਕੋਈ ਨੀ ਯਾਦ ਰੱਖਦਾ, ਕਾਰਾਂ ਨੂੰ ਕੋਈ ਨੀ ਯਾਦ ਰੱਖਦਾ ਵੇ, ਮੁੱਲ ਤਾਂ ਕਰੰਸੀ ਦਾ। ਚਾਲੀ ਲੱਖ 'ਚ ਪਊਗਾ, ਛੱਡ ਰਹਿਣ ਦੇ ਤੂੰ ਟੈਗ ਸਰਪੰਚੀ ਦਾ। ਚਾਲੀ ਲੱਖ 'ਚ ਪਊਗਾ, ਛੱਡ ਰਹਿਣ ਦੇ ਤੂੰ ਟੈਗ ਸਰਪੰਚੀ ਦਾ। ਹਾਏ ਚਿੜੀਆਂ ਦੀ ਮੌਤ ਗਵਾਰਾਂ ਦਾ ਏ ਹਾਸਾ ਵੇ, ਫੂਕੂ ਸਾਡਾ ਘਰ ਹੋਣਾ ਲੋਕਾਂ ਲਈ ਤਮਾਸ਼ਾ ਵੇ। ਹਾਏ ਚਿੜੀਆਂ ਦੀ ਮੌਤ ਗਵਾਰਾਂ ਦਾ ਏ ਹਾਸਾ ਵੇ, ਫੂਕੂ ਸਾਡਾ ਘਰ ਹੋਣਾ ਲੋਕਾਂ ਲਈ ਤਮਾਸ਼ਾ ਵੇ। ਕਦੇ ਕਰੀ ਨੀ ਤਰੱਕੀ ਉਸ ਕਰਨੇ, ਕਰੀ ਨੀ ਤਰੱਕੀ ਉਸ ਕਰਨੇ, ਰੋਗੀ ਹੋ ਗਿਆ ਜੋ ਮੈਂਬਰੀ ਤੇ ਪੰਚੀ ਦਾ। ਚਾਲੀ ਲੱਖ 'ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ। ਚਾਲੀ ਲੱਖ 'ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ।